ਕਿਸਾਨੀ ਕਿੱਤੇ ਦੇ ਨਾਲ ਸਹਾਇਕ ਧੰਦਿਆਂ ਨੂੰ ਵੀ ਉਤਸ਼ਾਹਿਤ ਕੀਤਾ ਜਾਣਾ ਚਾਹੀਦਾ ਹੈ ਤੇ ਇਸ ਅਧੀਨ ਇੱਕ ਸਹਾਇਕ ਧੰਦਾ ਰੇਸ਼ਮ ਦੇ ਕੀੜੇ ਪਾਲਣ ਦਾ ਵੀ ਹੈ, ਜੋ ਕਿ ਪਹਿਲਾਂ ਸੈਰੀਕਲਚਰ ਮਹਿਕਮੇ ਵੱਲੋਂ ਕੀਤਾ ਜਾਂਦਾ ਸੀ ਤੇ ਹੁਣ ਜੰਗਲਾਤ ਵਿਭਾਗ ਵੱਲੋਂ ਕੀਤਾ ਜਾਂਦਾ ਹੈ। ਤੇ ਜੰਗਲਾਤ ਵਿਭਾਗ ਪੰਜਾਬ ਵੱਲੋਂ ਤਕਰੀਬਨ 2 ਸਾਲ ਪਹਿਲਾਂ ਇੱਕ ਪਾਇਲਟ ਪ੍ਰੋਜੈਕਟ ਧਾਰ ਅੰਦਰ ਸ਼ੁਰੂ ਕੀਤਾ ਗਿਆ ਸੀ ਤੇ ਹੁਣ ਇਸ ਦੀ ਮਿਹਨਤ ਨੂੰ ਬੂਰ ਪੈਣਾ ਸ਼ੁਰੂ ਹੋ ਗਿਆ ਹੈ ਤੇ ਰੇਸ਼ਮ ਦੇ ਕੀੜੇ ਪਾਲਣ ਦਾ ਸਹਾਇਕ ਧੰਦਾ ਲੋਕਾਂ ਨੂੰ ਆਰਥਿਕ ਪੱਖੋਂ ਮਜ਼ਬੂਤ ਕਰ ਰਿਹਾ ਹੈ। ਤੇ ਇਸ ਗੱਲ ਦੀ ਜਾਣਕਾਰੀ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਦਿੱਤੀ, ਜਿਨ੍ਹਾਂ ਨੇ ਅੱਜ ਇੱਕ ਕਿਤਾਬ ਨੂੰ ਲਾਂਚ ਕਰਨ ਤੋਂ ਬਾਅਦ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਜੰਗਲਾਤ ਵਿਭਾਗ ਨੇ ਪਠਾਨਕੋਟ ਦੇ ਵਿੱਚ ਮਲਬੇਰੀ ਲਗਾਉਣ ਦੀ ਸ਼ੁਰੂਆਤ ਦੇ ਨਾਲ ਇੱਕ ਹੋਰ ਉਦਯੋਗ ਨੂੰ ਮੁੜ ਸੁਰਜੀਤ ਕਰਨ ਦੇ ਲਈ ਸੈਰੀਕਲਚਰ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਹੈ ਤੇ ਇਸ ਤੋਂ ਬਿਨਾਂ ਬੁਨਿਆਦੀ ਢਾਂਚਾ, ਸਾਜ਼ੋ ਸਮਾਨ, ਰੇਸ਼ਮ ਦੇ ਕੀੜੇ, ਪੈਥੋਲੋਜੀ ਤੇ ਮੰਡੀਕਰਨ ਸਮੇਤ ਹੋਰ ਸਹੂਲਤਾਂ ਵੀ ਮੁਹੱਈਆ ਕਰਵਾਈਆਂ ਗਈਆਂ ਨੇ।
ਬੇਸਿਕਲੀ ਕਿਸਾਨੀ ਕਿੱਤੇ ਦੇ ਨਾਲ ਨਾਲ ਜਿਹੜੇ ਸਹਾਇਕ ਧੰਦੇ, ਜਿਨ੍ਹਾਂ ਬਾਰੇ ਅਕਸਰ ਅਸੀਂ ਆਪਣੇ ਗੱਲ ਕਰਦੇ ਹਾਂ ਕਿ ਉਹਨਾਂ ਧੰਦਿਆਂ ਨੂੰ ਜਿਹੜਾ ਆ ਉਹ ਉਤਸ਼ਾਹਿਤ ਕੀਤਾ ਜਾਵੇ ਜਿਹੜੇ ਕਿਸਾਨੀ ਕਿੱਤੇ ਦੇ ਨਾਲ ਨਾਲ ਨੇ, ਪੇਸ਼ੇ ਦੇ ਨਾਲ ਨਾਲ। ਸੋ ਉਹਨਾਂ ਦੇ ਵਿੱਚ ਇੱਕ ਰੇਸ਼ਮੀ ਕੀੜੇ ਪਾਲਣ ਦਾ ਜਿਹੜਾ ਕੰਮ ਸੀਗਾ, ਇਹ ਪਹਿਲਾਂ ਸੈਰੀਕਲਚਰ ਵਿਭਾਗ ਵੱਲੋਂ ਕੀਤਾ ਜਾਂਦਾ ਹੈ, ਲੇਕਿਨ ਸਾਨੂੰ ਖੁਸ਼ੀ ਹੈ ਕਿ 2 ਸਾਲ ਪਹਿਲੋਂ ਜੰਗਲਾਤ ਵਿਭਾਗ ਪੰਜਾਬ ਦੇ ਵੱਲੋਂ ਇਹ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਧਾਰ ਦੇ ਅੰਦਰ। ਔਰ 2 ਸਾਲ ਪਹਿਲੋਂ ਅਸੀਂ ਦਰੰਗਖੱਡ ਦੇ ਅੰਦਰ ਇਸ ਪ੍ਰੋਜੈਕਟ ਨੂੰ ਲਾਂਚ ਕੀਤਾ ਸੀਗਾ। ਸੋ ਇਸ ਪ੍ਰੋਜੈਕਟ ਦੇ ਉੱਤੇ ਲਗਭਗ 3.75 ਕਰੋੜ ਰੁਪਈਏ ਜਿਹੜੀ ਉਹ ਉਹਦੀ ਇਨਵੈਸਟਮੈਂਟ ਕਰਨ ਦਾ ਜਿਹੜਾ ਆ ਉਹ ਫੈਸਲਾ ਸੀਗਾ। ਸੋ ਪਹਿਲੀ ਕੜੀ ਵਜੋਂ ਅਸੀਂ 81 ਲੱਖ ਰੁਪਏ ਦੀ ਲਾਗਤ ਦੇ ਨਾਲ ਉੱਥੇ ਕਿਸਾਨਾਂ ਨੂੰ ਜਿਹੜੀਆਂ ਸ਼ੈੱਡਾਂ ਬਣਾ ਕੇ ਦਿੱਤੀਆਂ। ਇਹ ਪੰਜ ਪਿੰਡ ਆਪਣੇ ਭੱਬਰ, ਜੁੰਗਤ, ਸਮਾਣੂ ਤੇ ਨਾਲ ਲੱਗਦੇ ਦੋ ਪਿੰਡ ਹੋਰ ਨੇ, ਜਿਨ੍ਹਾਂ ਦੇ ਇਹ ਵਿੱਚੋਂ 116 ਕਿਸਾਨ ਪਰਿਵਾਰ, 116 ਕਿਸਾਨ ਪਰਿਵਾਰ ਜਿਨ੍ਹਾਂ ਨੂੰ ਇਸ ਰੇਸ਼ਮ ਦੇ ਕੀੜੇ ਪਾਲਣ ਦੀ ਜਿਹੜੀ ਆ ਉਹ ਪ੍ਰਕਿਰਿਆ 'ਚ ਸ਼ਾਮਲ ਕੀਤਾ ਗਿਆ, ਉਹਨਾਂ ਦੀ ਨਿਸ਼ਾਨਦੇਹੀ ਕਰਕੇ। ਸੋ ਜਿਵੇਂ ਮੈਂ ਦੱਸਿਆ ਵੀ 81 ਲੱਖ ਰੁਪਈਆ ਪਹਿਲੇ ਸਾਲ ਅਸੀਂ ਉੱਥੇ ਸ਼ੈੱਡਾਂ ਬਣਾਈਆਂ। ਸੋ ਜਿਹੜੇ ਉਹ ਰੇਸ਼ਮੀ ਕੀੜੇ ਆ, ਉਹਨੂੰ ਲਿਆ ਕੇ ਉੱਥੇ ਜਿਹੜਾ ਆ ਉਹ ਉਹਦੀ ਸ਼ੁਰੂਆਤ ਕੀਤੀ ਗਈ ਆ। ਔਰ ਮੈਨੂੰ ਇਹ ਗੱਲ ਕਹਿਣ ਲੱਗਿਆਂ ਖੁਸ਼ੀ ਹੈ ਕਿ ਪਹਿਲਾ ਪਾਇਲਟ ਪ੍ਰੋਜੈਕਟ ਜਿਹੜਾ ਬਹੁਤ ਹੀ ਮਤਲਬ ਜਿਹੜਾ ਆ ਸਕਸੈਸਫੁਲ ਰਿਹਾ ਔਰ ਅਸੀਂ ਹੁਣ ਤੱਕ 6.5 ਕੁਆਂਟਲ, 6.5 ਕੁਆਂਟਲ ਜਿਹੜਾ ਉਹ ਕੋਕਨ ਜਿਹਨੂੰ ਅਸੀਂ ਵੇਚਿਆ, ਭਾਵ ਕਿਸਾਨਾਂ ਨੇ ਵੇਚਿਆ ਤੇ ਲੱਖਾਂ ਰੁਪਈਏ ਉਹਦੇ ਲਾਭ ਜਿਹੜੇ ਆ ਉਹ ਵੱਖ-ਵੱਖ ਕਿਸਾਨਾਂ ਨੂੰ ਮਤਲਬ ਜਿਹੜੇ ਆ ਉਹਨਾਂ ਦੇ ਖਾਤਿਆਂ 'ਚ, ਉਹਨਾਂ ਦੇ ਪਰਿਵਾਰਾਂ 'ਚ ਗਏ ਆ।
Bureau report, Jagbani TV.